ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾ। ਸਾਡੇ ਬਹੁਤ ਸਾਰੇ ਪੰਜਾਬੀ ਇੰਗਲੈਂਡ ਗਏ ਨੇ ਤੇ ਬਹੁਤ ਸਾਰੇ ਪੰਜਾਬੀ ਇੰਗਲੈਂਡ ਜਾ ਰਹੇ ਨੇ, ਪਰ ਯਾਰੋ ਉੱਥੇ ਹਾਲਾਤ ਕੀ ਨੇ? ਕੀ ਇੰਗਲੈਂਡ ਜਾ ਕੇ ਪੰਜਾਬੀ ਸਾਡੇ ਅਮੀਰ ਹੋ ਜਾਂਦੇ ਨੇ? ਕੀ ਇੰਗਲੈਂਡ ਵਿੱਚ ਕੰਮ ਕਰਨਾ ਸੌਖਾ ਹੈ? ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੰਗਲੈਂਡ ਦੀ। ਯਾਰੋ ਅਕਸਰ ਹੀ ਕਿਹਾ ਜਾਂਦਾ ਏ ਕਿ ਆਪਾਂ ਆਪਣੇ ਬੱਚੇ ਨੂੰ ਵਿਦੇਸ਼ ਭੇਜ ਦੇਣਾ, ਜਾਂ ਬੱਚੇ ਵੀ ਕਹਿੰਦੇ ਨੇ ਕਿ ਅਸੀਂ ਵਿਦੇਸ਼ ਚਲੇ ਜਾਣਾ, ਉੱਧਰ ਜਾ ਕੇ ਕਮਾਈ ਕਰਨੀ। ਪਰ ਆਹ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ ਇੰਗਲੈਂਡ ਗਏ ਵੀਰ ਦਾ ਕੀ ਹਾਲ ਹੋਇਆ ਪਿਆ ਏ।
ਚੱਲ ਚਾੜਾ ਚੱਕ ਦੇ।
ਬਸ ਹੈਰੀ ਓਏ, ਮੈਂ ਤਾਂ ਹਫ਼ਤੇ 'ਚ ਪੰਜ ਦਿਨ ਹੀ ਕੰਮ ਕਰਿਆ ਕਰੂੰਗਾ ਹੁਣ, ਇੰਨਾ ਨਹੀਂ ਹੁੰਦਾ ਯਾਰ।
ਕਿਉਂ ਹੁਣ ਤੂੰ ਤੈਨੂੰ ਤੈਨੂੰ ਸੱਤ ਸੱਤ ਸਾਲ ਨਹੀਂ ਹੋਏ ਇੱਥੇ ਇੰਗਲੈਂਡ ਚ ਆਏ ਨੂੰ, ਤੈਨੂੰ ਸੱਤ ਮਹੀਨੇ ਹੋਏ, ਤੂੰ ਹੁਣੀ ਭੈਣ ਚੋਦ ਗੋਰਿਆਂ ਨੇ ਸੋਚ ਚੱਲਣ ਲੱਗ ਗਿਆ।
ਹਾਂ। ਤੇ ਕੋਈ ਨਾ ਫਿਰ ਹੁਣ ਭੈਣ ਚੋ ਭਾਰ ਹੀ ਚਕਾਈ, ਗਧਾ ਬਣਾਈ ਬੈਠੇ ਉਹਦੇ ਦੇ ਜਿੱਦੇ ਦਾ ਆਇਆ।
ਐਂ ਤਾਂ ਜੇ- ਤੂੰ ਤਾਂ ਪੰਜ ਦਿਨਾਂ ਦਾ ਕੰਮ ਕਰਨ ਨੂੰ ਨਾ ਡੈਡੀ ਤੇਰਾ ਮੈਨੂੰ ਐਂ ਕਿ ਸਾਡੇ ਮੁੰਡੇ ਦੀ ਨਾਈਟ ਸ਼ਰਟ ਵੀ ਦਵਾ- ਲਵਾਇਆ ਕਰ।
ਕਿਉਂ ਗਧਾ ਮੈਂ?
ਉਹਦਾ ਡੈਡੀ ਨੂੰ ਪਤਾ ਹੋਊ ਤੈਨੂੰ, ਤੂੰ ਗਧਾ ਕਿ ਬੰਦਾ ਕੰਮ ਕਰਨ ਆਇਆ ਤਾਂ ਸਿੱਧਾ ਉਹ ਕੰਮ ਕਰ ਫੇਰ।
ਹਾਂਜੀ, ਫਿਰ ਕਮੈਂਟਾਂ 'ਚ ਵਿਚਾਰ ਜ਼ਰੂਰ ਦਿਓ ਵੀ ਤੁਸੀਂ ਇੰਗਲੈਂਡ ਜਾਣਾ ਚਾਹੁੰਦੇ ਹੋ ਜਾਂ ਫਿਰ ਨਹੀਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਵੀਰ ਇੰਗਲੈਂਡ ਜਾਣਾ ਚਾਹੁੰਦੇ ਨੇ ਉੱਥੋਂ ਦੇ ਹਾਲਾਤ ਪਹਿਲਾਂ ਦੇਖ ਲੈਣ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।